ਤੁਹਾਨੂੰ ਕਿੱਦਾਂ ਦੀ ਲੱਗਦੀ ਹੈ?
ਸਤਿ ਸ਼੍ਰੀ ਅਕਾਲ ਜੀ, ਅੱਜ ਅਸੀਂ ਅਰਬੀ ਦੀ ਸਬਜ਼ੀ ਬਣਾਵਾਂਗੇ, ਬਹੁਤ ਹੀ ਟੇਸਟੀ ਤੇ ਜਮੀ। ਆਜੋ ਫਿਰ ਬਣਾਈਏ ਜੀ। ਆਜੋ ਜੀ, ਅਰਬੀ ਹੁਣ ਅਸੀਂ ਛਿੱਲਦੇ ਹਾਂ।
ਹਾਂ।
ਛਿੱਲ ਕੇ ਤੇ ਇਹਨੂੰ ਅਸੀਂ ਧੋਵਾਂਗੇ, ਹਨਾ।
ਹੂੰ, ਧੋ ਕੇ ਫਿਰ ਕੱਟਾਂਗੇ ਇਹਨੂੰ।
ਫਿਰ ਇਹਨੂੰ ਕੱਟਾਂਗੇ, ਫਿਰ ਸੁਕਾਵਾਂਗੇ,
ਫਿਰ ਤੜਕਾ ਲਾਵਾਂਗੇ।
ਫਿਰ ਤੜਕਾ ਲਾਵਾਂਗੇ।
ਹੁਣ ਅਸੀਂ ਇਹਨੂੰ ਕੱਟ ਕੇ ਧੋ ਲੈਂਦੇ।
ਹੁਣ ਇਹਨੂੰ ਅਸੀਂ ਕੱਟ ਲੈਂਦੇ ਹਾਂ।
ਹਾਂਜੀ।
ਚੰਗੀ ਤਰ੍ਹਾਂ ਸਾਫ਼ ਕਰ ਲੈਂਦੇ ਹਾਂ। ਪੀਸ ਹੀ ਕੱਟ ਲੈਂਦੇ ਹਾਂ। ਇੱਦਾਂ ਹੀ ਅਸੀਂ ਇੱਕ ਇੱਕ ਪੀਸ ਕੱਟੀ ਜਾਣਾ, ਛਿੱਲ ਲੈਣਾ, ਛਿੱਲ ਕੇ ਰੱਖਦੇ ਹਾਂ, ਫਿਰ ਫਿਰ ਬਾਕੀ ਤੁਹਾਨੂੰ ਦਿਖਾਉਂਦੇ ਅੱਗੇ। ਆ ਜਾਓ। ਅਰਬੀ ਛਿੱਲੀ ਹੋ ਗਈ ਸਾਰੀ।
ਫਿਰ ਧੋਣੀ।
ਹੁਣ ਅਸੀਂ ਅਰਬੀ ਨੂੰ ਕੱਟ ਲਵਾਂਗੇ।
ਹਾਂਜੀ, ਤੇ ਬਾਅਦ ਚ ਫਿਰ ਇਹਨੂੰ ਨਮਕ ਲਾ
ਦੇਖ ਲਓ ਜੀ, ਇੰਨੇ ਇੰਨੇ ਪੀਸ ਰੱਖਣੇ ਆ ਅਸੀਂ।
ਕੱਟ ਕੇ ਇਹਨੂੰ ਨਮਕ ਲਾਉਣਾ, ਫਿਰ ਅਸੀਂ ਇਹਨੂੰ ਧੋ ਲੈਣਾ, ਧੋ ਕੇ ਫਿਰ ਅਸੀਂ ਬਣਾਉਣਾ ਇਹਨੂੰ।
ਇਹਨੂੰ ਨਮਕ ਲਾ ਕੇ ਧੋ ਕੇ ਫਿਰ ਅਸੀਂ ਬਣਾਵਾਂਗੇ।
ਹਾਂਜੀ।
ਹਨਾ।
ਹਮ।
ਚਲੋ ਠੀਕ ਹੈ।
ਹੁਣ ਅਸੀਂ ਨਮਕ ਲਾਤਾ।
ਹਾਂਜੀ।
ਹੁਣ ਇਹਨੂੰ ਮਿਕਸ ਕਰਕੇ ਰੱਖ ਦੇਣਾ। ਥੋੜ੍ਹੀ ਦੇਰ ਬਾਅਦ ਧੋ ਲੈਣਾ।
ਕਿੰਨੇ ਦੇਰ ਬਾਅਦ?
ਪੰਜ ਮਿੰਟ, ਪੰਜ ਮਿੰਟਾਂ ਬਾਅਦ ਧੋ ਲੈਣਾ।
ਦਸਾਂ ਪੰਦਰਾਂ ਮਿੰਟਾਂ ਤੱਕ ਧੋ ਕੇ ਫਿਰ ਅਸੀਂ ਇਹਨੂੰ ਤੜਕਾ ਲਾਵਾਂਗੇ।
ਪੇਟਸ।
ਹੁਣ ਅਸੀਂ ਸਮਾਨ ਤਿਆਰ ਕਰ ਲਾਂਗੇ, ਪਿਆਜ਼, ਲਸਣ, ਅਦਰਕ, ਮਿਰਚਾਂ।
ਹਾਂ, ਗ੍ਰਾਈਂਡ ਕਰਕੇ, ਹਮ, ਹੁਣ ਮਸਾਲਾ ਆਪਾਂ ਗ੍ਰਾਈਂਡ ਕਰਕੇ ਤੇ ਆਹ ਮਸਾਲਾ ਭੁੰਨਣ ਲੱਗਿਆ।
ਮਸਾਲਾ ਅਸੀਂ ਜਿਹੜਾ ਪਿਆਜ਼, ਟਮਾਟਰ, ਹਰੀ ਮਿਰਚ, ਅਦਰਕ ਤੇ ਲਸਣ ਗ੍ਰਾਈਂਡ ਕਰਕੇ ਉਹਨੂੰ
ਹਾਂ, ਗ੍ਰਾਈਂਡ ਕੀਤਾ। ਹਾਂ, ਹੁਣ ਅਸੀਂ ਉਹਨੂੰ ਭੁੰਨ ਲਿਆ।
ਉਹਦੀ ਮਿਕਸੀ ਬਣਾ ਕੇ ਤਾਂ ਅਸੀਂ ਹੁਣ ਇਹਨੂੰ ਤੇਲ 'ਚ ਭੁੰਨ ਲਿਆ ਆ।
ਹਾਂਜੀ।
ਤੇ ਜਿਹੜੀ ਸਾਡੀ ਅਰਬੀ ਸੀਗੀ, ਜਿਹੜੀ ਸਾਡੀ ਅਰਬੀ ਆ, ਇਹਨੂੰ ਅਸੀਂ ਤੇਲ ਦੇ ਵਿੱਚ ਥੋੜਾ ਜਿਹਾ ਬਰਾਊਨ ਕੀਤਾ, ਲੂਣ ਲਾ ਕੇ ਧੋ ਕੇ ਤੇ ਇਹਨੂੰ ਥੋੜਾ ਜਿਹਾ ਬਰਾਊਨ ਕੀਤਾ।
ਹਾਂਜੀ, ਕੀਤਾ। ਹਲਕੀ ਜੀ ਵੀ, ਮਤਲਬ ਆਹ ਦੇ ਪੋਲੀ ਜੀ ਹੋ ਜਾਵੇ।
ਹਾਂਜੀ।
ਹਾਂਜੀ।
ਥੋੜੀ ਜਿਹੀ ਪੋਲੀ ਜਿਹੀ ਕਰ ਲਈ ਆ।
ਤੇ ਹੁਣ ਆਪਾਂ
ਹੁਣ ਅਸੀਂ ਆਪਣਾ ਤੜਕਾ ਉਹਨੂੰ ਥੋੜਾ ਜਿਹਾ ਸੇਕ ਲਗਾ ਕੇ ਤੇ ਅਸੀਂ ਅਰਬੀ ਇਹਦੇ ਵਿੱਚ ਪਾ ਦਾਂਗੇ ਤੇ ਦਸਾਂ ਕੁ ਮਿੰਟਾਂ ਦੇ ਅੰਦਰ ਅੰਦਰ ਤੇ ਸਬਜ਼ੀ ਸਾਡੀ ਤਿਆਰ ਹੋ ਜੂਗੀ।
ਆਹ ਦੇ ਅਸੀਂ ਲੂਣ ਦੇਖਾਂ ਕਿੰਨਾ ਕੁ ਦੇਖਣਾ।
ਹਾਂਜੀ, ਪਹਿਲਾਂ ਨਮਕ ਪਾ ਲਾਂਗੇ ਅਸੀਂ ਤਾਂ।
ਨਮਕ ਪਾ ਕੇ ਨਾ, ਥੋੜ੍ਹੀ ਜਿਹੀ ਮਿਰਚ ਪਾਣੀ ਹੈ।
ਹਾਂਜੀ, ਦੇਗੀ ਮਿਰਚ।
ਦੇਗੀ ਮਿਰਚ।
ਥੋੜੀ ਹਲਦੀ, ਪੀਸਿਆ ਹੋਇਆ ਜ਼ੀਰਾ।
ਹਾਂਜੀ, ਪੀਸਿਆ ਜੀਰਾ ਤੇ ਹੋਰ ਜਵੈਣ, ਮਾੜੀ ਜਿਹੀ ਜਵੈਣ ਆਹ ਥੋੜ੍ਹੀ ਜਿਹੀ।
ਹੁਣ ਬੋਲੋ।
ਹੁਣ ਆਪਾਂ ਜਵੈਣ ਪਾਵਾਂਗੇ ਇਹ 'ਚ।
ਹੁਣ ਤੜਕੇ ਨੂੰ ਸੇਕ ਲੱਗਣ ਦਿੰਦੇ ਆ।
ਥੋੜੀ ਪਾਤੀ ਅਸੀਂ।
ਹਾਂਜੀ, ਆਹ ਸਾਡਾ ਮਸਾਲਾ ਭੁੱਜ ਗਿਆ।
ਮਸਾਲਾ ਸਾਡਾ ਤਿਆਰ ਆ। ਹਾਂਜੀ।
ਆ ਮਾੜਾ ਜਿਹਾ ਅਸੀਂ ਦਹੀਂ ਪਾਉਣ ਲੱਗੇ ਹਾਂ। ਦਹੀਂ।
ਦਹੀਂ ਪਾਵਾਂਗੇ।
ਹਾਂਜੀ।
ਥੋੜਾ ਜਿਹਾ ਦਹੀਂ ਪਾਤਾ। ਦਹੀਂ ਦੇ ਨਾਲ ਇਹ ਆ ਕਿ ਸਾਡੀ ਜਿਹੜੀ ਅਰਬੀ ਆ ਉਹ ਚਿਪ ਚਿਪ ਜਿਹੀ ਨਹੀਂ ਕਰਦੀ, ਨਾ ਪਾਣੀ ਛੱਡਦੀ ਆ।
ਪਾਣੀ।
ਮਸਾਲਾ ਸਾਡਾ ਭੁੱਜ ਗਿਆ ਜੀ।
ਹੁਣ ਦੇਖੋ, ਹੁਣ ਅਸੀਂ ਅਰਬੀ ਪਾ ਰਹੇ ਹਾਂ।
ਹੁਣ ਅਰਬੀ ਪਾਵਾਂਗੇ। ਇਹ ਪੂਰੇ ਨਵੇਂ ਤਰੀਕੇ ਦੇ ਨਾਲ ਅਰਬੀ ਬਣ ਰਹੀ।
ਹਾਂ।
ਇੱਕ ਹੋਰ ਤਰੀਕੇ ਨਾਲ ਅਸੀਂ ਬਣਾ ਕੇ ਤੁਹਾਨੂੰ ਦਿਖਾਵਾਂਗੇ, ਉਹਦੀ ਵੀਡੀਓ ਵੀ ਅਸੀਂ ਜ਼ਰੂਰ ਤੁਹਾਡੇ ਨਾਲ ਸ਼ੇਅਰ ਕਰਾਂਗੇ। ਜੇ ਵੀਡੀਓ ਚੰਗੀ ਲੱਗਦੀ ਹੁੰਦੀ ਹੈ ਤਾਂ ਪਲੀਜ਼ ਲਾਈਕ ਕਰ ਦਿਆ ਕਰੋ, ਪਲੀਜ਼ ਸਬਸਕ੍ਰਾਈਬ ਤੇ ਚੈਨਲ ਨੂੰ ਜ਼ਰੂਰ ਕਰ ਲਿਓ। ਚਲੋ ਹੁਣ ਅਸੀਂ ਇਹਨੂੰ ਬਣਨ ਦਿੰਦੇ ਹਾਂ ਦਸ ਮਿੰਟ ਤੱਕ, ਫਿਰ ਤੁਹਾਨੂੰ ਦਿਖਾਉਂਦੇ ਹਾਂ ਅਸੀਂ ਕਿੱਦਾਂ ਦੀ ਬਣੀ ਆ।
ਹਾਂਜੀ। ਹਾਂਜੀ।
ਹਾਂਜੀ, ਸਬਜ਼ੀ ਸਾਡੀ ਤਿਆਰ ਆ।
ਤਿਆਰ।
ਹੁਣ ਅਸੀਂ ਇਹਨੂੰ ਕੱਢ ਲਵਾਂਗੇ ਡੂੰਘੇ 'ਚ।
ਹਾਂਜੀ, ਹੁਣ ਸਾਡੀ ਸਬਜ਼ੀ ਦੇਖੋ ਤੁਹਾਨੂੰ ਕਿੱਦਾਂ ਦੀ ਲੱਗ ਰਹੀ ਹੈ। ਜੇ ਸਾਨੂੰ ਤੁਹਾਨੂੰ ਸੋਹਣੀ ਲੱਗੀ ਹੈ ਤਾਂ ਸਾਨੂੰ ਜ਼ਰੂਰ ਤੁਸੀਂ ਦੱਸਿਓ। ਆਹ ਟਰੇ ਦੀ ਨਾਲ ਇਹਨੂੰ ਧਨੀਏ ਦੀ।
ਹੁਣ ਅਸੀਂ ਇਹਦੇ ਉੱਤੇ ਥੋੜਾ ਥੋੜਾ ਧਨੀਆ ਕਰ ਦਾਂਗੇ, ਧਨੀਆ ਥੋੜਾ ਥੋੜਾ ਛਿੜਕ ਦਾਂਗੇ। ਤਾਂ ਹੁਣ ਅਸੀਂ ਇਹਨੂੰ ਸਰਵ ਕਰ ਸਕਦੇ ਹਾਂ। Thank you ਜੀ ਵੀਡੀਓ ਦੇਖਣ ਲਈ। ਪਲੀਜ਼ ਸਬਸਕ੍ਰਾਈਬ ਕਰ ਦਿਓ ਤੇ ਲਾਈਕ ਜ਼ਰੂਰ ਕਰ ਦਿਓ ਤੇ ਦੱਸਿਓ ਸਬਜ਼ੀ ਕਿੱਦਾਂ ਦੀ ਬਣੀ ਸਾਡੀ। ਧੰਨਵਾਦ ਜੀ।